ਕਲਕੱਤਿਓਂ ਜਾਣਾ ਸੀ ਖੜਗਪੁਰ ਤੇ ਮੇਨ ਮਿਲੀ ਨਹੀਂ, ਮੇਲ ਗੱਡੀ ਮਿਲੀ ਨਹੀਂ, ਪੈਸੰਜਰ 'ਚ ਬਹਿਣਾ ਪੈ ਗਿਆ। 2.5-3 ਘੰਟੇ ਦਾ ਰਾਹ ਆ। ਤੁਸੀਂ ਇਹ ਦੇਖ ਲਓ ਵੀ ਇੱਥੇ ਪਤਾ ਨਹੀਂ ਕਿੰਨੇ ਕੁ ਮੰਗਣੇ ਵਾਲੇ, ਕਿੰਨੇ ਕੁ ਸਮਾਨ ਵੇਚਣੇ ਵਾਲੇ, ਕੰਨ ਖਾਧੇ ਪਏ। ਇਹ ਇੱਕ ਗਿਆ, ਦੂਜਾ ਤਿਆਰ ਖੜ੍ਹਿਆ ਹੁੰਦਾ ਪਿੱਛੇ। ਬਹੁਤ ਜ਼ਿਆਦਾ ਇੱਥੇ ਸਮਾਨ ਵੇਚਣ ਵਾਲੇ ਗੱਡੀ ਦੇ ਵਿੱਚ, ਇਹਦੇ 'ਚ, ਪੈਸੰਜਰ 'ਚ। ਮੈਂ ਕਹਿੰਦਾ ਵੀ ਕੰਨ ਖਾਧੇ ਪਏ ਇਹਨਾਂ ਨੇ। ਇਹ ਇੱਕ ਗਿਆ ਤੇ ਦੂਜਾ ਆ ਗਿਆ, ਮੰਨ ਲਓ ਦੂਜਾ ਤਿਆਰ ਬਰ ਤਿਆਰ ਆ। ਇਹ ਨਾ ਬਸ ਲਾਈਨ ਲੱਗੀ ਪਈ ਆ ਇਹਨਾਂ ਦੀ। ਉੱਥੇ ਸਟੇਸ਼ਨ ਤੇ ਦੇਖਿਆ, ਸਟੇਸ਼ਨ ਤੇ ਇੰਨੀਆਂ ਸਵਾਰੀਆਂ ਨਹੀਂ ਸੀ ਜਿੰਨੇ ਮੰਗਤੇ ਸੀ, ਬਹੁਤ ਜ਼ਿਆਦਾ ਮੰਗਤੇ। ਮੈਂ ਕਹਿੰਦਾ ਵੀ ਮੰਗਤਿਆਂ ਨੂੰ ਵੀ ਇੰਨਾ ਸੁਭਾਅ ਪਿਆ ਹੋਇਆ ਬਈ ਐ ਹੱਥ ਫੜ ਫੜ ਕੇ ਮੰਗਦੇ ਆ ਪੈਸੇ ਵੀ 10 ਰੁਪਏ ਦੇ ਦਿਓ ਜੀ, 5 ਰੁਪਏ ਦੇ ਦਿਓ ਜੀ। ਇਹ ਹਾਲ ਹੈ ਵੀ ਇੰਨੀ ਭੀੜ ਇਹਦੇ 'ਚ। ਕਲਕੱਤੇ ਤੋਂ ਤੇ ਸਾਰੀ ਖਾਲੀ ਹੋ ਕੇ ਸਾਰੀ ਭਰ ਗਈ ਇੱਕਦਮ, ਬਹੁਤ ਜ਼ਿਆਦਾ। ਬੜਾ ਔਖਾ ਚੜ੍ਹ ਹੋਇਆ ਗੱਡੀ 'ਚ, ਪਰ ਸ਼ੁਕਰ ਇਹ ਆ ਵੀ ਇੱਕ ਬਹਿਣ ਨੂੰ ਸੀਟ ਮਿਲ ਗਈ ਤੇ ਸਮਾਨ ਉੱਤੇ ਰੱਖ ਲਿਆ ਆਪਾਂ। ਬਾਕੀ ਪੱਖੇ ਲੱਗੇ ਹੋਏ ਆ, ਗਰਮੀ ਹੈਗੀ ਆ ਇਹਦੇ 'ਚ, ਗੱਡੀ 'ਚ ਗਰਮੀ ਲੱਗਦੀ ਆ, ਰੁਕਦੀ ਬਹੁਤ ਆ ਹਰ ਸਟੇਸ਼ਨ ਤੇ। ਤੇ ਤੁਹਾਨੂੰ ਸਮਾਨ ਵਾਲੇ ਦਿਖਾਉਂਦਾ ਇੱਥੇ ਬਹੁਤ ਜ਼ਿਆਦਾ। ਕੋਈ ਫਰੂਟ ਵਾਲਾ ਆ ਗਿਆ, ਕੋਈ ਦੁੱਧ ਵਾਲਾ, ਲੱਸੀ ਵਾਲਾ, ਕੋਈ ਹੋਰ ਪਤਾ ਨਹੀਂ ਕੀ ਕੀ ਚੀਜ਼ਾਂ ਵੇਚੀ ਜਾਂਦੇ ਇੱਥੇ ਲੋਕਲ। ਤੇ ਬਹੁਤ ਜ਼ਿਆਦਾ ਆ ਹੀ ਰਹੇ ਸਮਝੋ। ਲਓ, ਇੱਕ ਹੋਰ ਚੜ੍ਹ ਗਿਆ ਜੇ। ਅੱਛਾ, ਬੰਗਾਲੀ ਭਾਸ਼ਾ ਇਹਨਾਂ ਦੀ ਆਪਾਂ ਨੂੰ ਹੁਣ ਸਮਝ ਨਹੀਂ ਆਉਂਦੀ। ਇਹ ਹੁਣ ਪਤਾ ਨਹੀਂ ਕੀ ਵੇਚਦਾ। ਤੇ ਆਹ ਇੱਕ ਹੋਰ ਚੜ੍ਹ ਗਈ ਬੀਬੀ ਲੈ ਕੇ ਟੋਕਰੀ। ਵੇਚਣ ਵਾਲੀ ਹੈ। ਤੇ ਲਓ, ਇੱਕ ਹੋਰ ਆ ਗਿਆ। ਆਹ ਦੇਖੋ, ਇਹ ਹੈ ਬੰਗਾਲ, ਮੰਨ ਲਓ ਲੋਕਲ ਬੰਗਾਲ ਆ, ਅਸਲੀ ਬੰਗਾਲ ਦੀ ਜਨਤਾ ਹੈ। ਦੇਖੋ, ਆਹ ਬਾਬੇ ਦਾ ਪਤਾ ਨਹੀਂ ਕੀ ਸਿਸਟਮ ਹੈ, ਪਤਾ ਨਹੀਂ ਕੀ ਵਿੱਚ ਕੋਈ ਸਿਮਰਨ ਸੁਮਰਨ ਕਰਦਾ ਤਰੀਕਾ ਬਾਬੇ ਦਾ, ਕੋਈ ਸਿਮਰਨ ਕਰੀ ਜਾਂਦਾ ਵਿਚਾਰਾ ਬੈਠਿਆ ਇੱਥੇ। ਲਓ, ਇੱਕ ਹੋਰ ਆ ਗਿਆ। ਆਹ ਦੇਖੋ ਕੀ ਕੀ ਲੈ ਗਿਆ ਸਮਾਨ। ਲੋਕਲ ਨੇ ਇਹਨਾਂ ਦੇ। ਇੱਕ ਹੋਰ ਆ ਗਿਆ, ਦੋ ਆ ਗਏ।
ਆ ਲਓ, ਮੈਂ ਕਹਿੰਦਾ ਵੀ ਪੁੱਛੋ ਹੀ ਨਾ ਕੁਛ, ਲਾਈਨ ਲੱਗੀ ਪਈ। ਅੱਧੀਆਂ ਕੁ ਸਵਾਰੀਆਂ ਨੇ, ਅੱਧੇ ਇਹ ਨੇ, ਚੱਲ ਹੀ ਰਹੇ ਨੇ। ਉਹ ਮੰਗਲੇ ਵਾਲੀ ਆ ਗਈ ਮਾਈ। ਇਹ ਇੱਕ ਆ ਗਿਆ, ਇਹਦੇ ਕੋਲ ਵੀ ਆ ਬਟੂਏ, ਨੀਲ ਕਟਰ ਤੇ ਲੈਟਰ ਲੂਟਰ ਜਿਹੜੇ ਛੋਟੀਆਂ ਮੋਟੀਆਂ ਚੀਜ਼ਾਂ ਇਹ ਵੇਚੀ ਜਾਂਦਾ ਇੱਥੇ।
দিল কই নেবেন, বাদাম ভাড়াই নেবেন, খাস্তা মদমদের চিপসের 10 টাকা করে।
ਹੋਰ ਬ੍ਰੇਕ।
দিল খোল বাদাম পাড়ালি, দিল কই নেবেন, বাদাম ভাড়াই নেবেন, খাস্তা মদমদের চিপসের 10 টাকা করে। দিল খোল বাদাম পাড়ালি।
ਭਾਸ਼ਾ ਸਭ ਬੰਗਾਲੀ, ਜਿਵੇਂ ਸਾਡੇ ਪੰਜਾਬ 'ਚ ਆਪਾਂ ਪੰਜਾਬੀ ਬੋਲੀ ਜਾਂਦੇ ਆ, ਇਹ ਸਾਰੇ ਫਿਰ ਆਪਣੀ ਭਾਸ਼ਾ ਬੰਗਾਲੀ ਬੋਲੀ ਜਾਂਦੇ ਆ ਫਿਰ ਇੱਥੇ, ਕਿਉਂਕਿ ਪਿੰਡਾਂ ਵਾਲਾ ਏਰੀਆ ਆ ਗਿਆ ਵਿੱਚ, ਬੰਗਾਲ ਦਾ ਅੰਦਰਲਾ ਏਰੀਆ ਸਮਝੋ।